ਦਰਸ਼ਨ ਪਰਸੈ ਗੁਰੂ ਕੈ,
ਜਨਮ ਮਰਨ ਦੁਖ ਜਾਏ।
ਹੋਵੈ ਸਿਫਤ ਖਸਮ ਦੀ,
ਦੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਘਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੌੜੀ। ਤੂੰ ਬੇਪਰਵਾਹੋ ਅਥਾਹੁ ਹੈ, ਅਤੁਲ ਕਿਉ ਤੁਲੀਐ। ਸੇ ਵਡਭਾਗੀ ਜੇ ਤੁਧ ਧਿਆਏਂਦੇ, ਜਿਨ ਸਤਿਗੁਰ ਮਿਲੀਐ। ਤੂੰ ਬੇਪਰਵਾਹੋ ਅਥਾਹੁ ਹੈ, ਅਤੁਲ ਕਿਉ ਤੁਲੀਐ। ਸੇ ਵਡਭਾਗੀ ਜੇ ਤੁਧ ਧਿਆਏਂਦੇ, ਜਿਨ ਸਤਿਗੁਰ ਮਿਲੀਐ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰ ਬਾਣੀ ਬਣੀਐ। ਸਤਿਗੁਰ ਕੀ ਰੀਸੈ ਹੋਰ ਕੱਚ ਪਿਚ ਬੋਲਦੇ, ਸੇ ਕੂੜਿਆਰ ਕੂੜੇ ਝੜ ਪੜੀਐ। ਓਨਾ ਅੰਦਰ ਹੋਰ ਮੁਖ ਹੋਰ ਹੈ, ਬਿਖ ਮਾਇਆ ਨੂੰ ਝਖ ਮਰਦੇ ਕੜੀਐ। ਸਤਿਗੁਰ ਕੀ ਰੀਸੈ ਹੋਰ ਕੱਚ ਪਿਚ ਬੋਲਦੇ, ਸੇ ਕੂੜਿਆਰ ਕੂੜੇ ਝੜ ਪੜੀਐ। ਓਨਾ ਅੰਦਰ ਹੋਰ ਮੁਖ ਹੋਰ ਹੈ, ਬਿਖ ਮਾਇਆ ਨੂੰ ਝਖ ਮਰਦੇ ਕੜੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ ਚਵਰ ਤਖਤ ਛਤਰ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਸੁਭਾਇਮਾਨ ਗੁਰੂ ਕਲਗੀਧਰ ਪਿਤਾ ਜੀ ਦੇ ਪਾਵਨ ਸਥਾਨ ਤਖਤ ਸਾਹਿਬ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਹਾਜ਼ਰ ਗੁਰੂ ਖਾਲਸਾ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਬਾਣੀ ਦੀ ਇਹ ਪੌੜੀ ਜੋ ਆਪ ਜੀ ਨੇ ਸਰਵਣ ਕੀਤੀ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 304 ਦੇ ਉੱਪਰ ਸੁਭਾਇਮਾਨ ਹੈ। ਨੌਵੀਂ ਪੌੜੀ ਹੈ, ਗਉੜੀ ਕੀ ਵਾਰ, ਚੌਥੇ ਪਾਤਸ਼ਾਹ ਜੀ ਦੀ ਉਚਾਰਨ ਕੀਤੀ ਵਾਰ ਵਿੱਚੋਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਅਕਾਲ ਪੁਰਖ ਨੂੰ ਸੰਬੋਧਨ ਹੋ ਕੇ ਆਖਿਆ ਕਿ ਤੂੰ ਅਤੋਲ ਹੈ, ਅਡੋਲ ਹੈ, ਬੇਪਰਵਾਹ ਹੈ। ਭਾਗਾਂ ਵਾਲੇ ਹਨ ਜੋ ਗੁਰੂ ਦੇ ਸਨਮੁਖ ਹੋ ਕੇ ਤੇਰਾ ਨਾਮ ਜਪਦੇ ਨੇ। ਪਰਮਾਤਮਾ ਦਾ ਜ਼ਾਹਰ ਸਰੂਪ ਇਹ ਗੁਰੂ ਦੀ ਬਾਣੀ ਹੈ। ਬਾਣੀ ਨੂੰ ਪੜ੍ਹਨਾ, ਵਿਚਾਰਨਾ ਤੇ ਅਸੀਂ ਬਾਣੀ ਵਾਂਗੂ ਬਣਨਾ ਹੈ। ਇੱਦਾਂ ਹੀ ਨਾਲ ਇੰਨਾ ਵੀ ਧਿਆਨ ਰੱਖਣਾ ਹੈ ਕਿ ਗੁਰੂ ਦੀ ਰੀਸ ਕਰਕੇ ਜੋ ਕੋਈ ਬੋਲਦਾ ਹੈ ਉਹ ਕੱਚੀਆਂ ਗੱਲਾਂ ਹਨ। ਰੀਸ ਰੀਸ ਹੁੰਦੀ ਹੈ, ਸੱਚਾ ਗੁਰੂ ਸੱਚਾ ਗੁਰੂ ਹੁੰਦਾ ਹੈ। ਕੋਈ ਸੰਸਾਰ ਦੇ ਮਾਨਵਤਾ ਦੇ ਭਲੇ ਲਈ ਤੁਰਿਆ ਤੇ ਕੋਈ ਆਪਦੇ ਮਾਇਆ ਇਕੱਠੀ ਕਰਨ ਨੂੰ ਤੁਰਿਆ, ਆਪਦੀ ਪੂਜਾ ਮਾਨਤਾ ਵਧਾਉਣ ਨੂੰ ਤੁਰਿਆ। ਔਰ ਇਸ ਗੱਲ ਦਾ ਸਾਨੂੰ ਫਰਕ ਪਤਾ ਹੋਣਾ ਚਾਹੀਦਾ ਹੈ ਕਿ ਬਿਖ ਮਾਇਆ ਨੂੰ ਝੱਖ ਮਰਦੇ ਕੜੀਏ ਕੌਣ ਨੇ, ਤੇ ਇਦਾਂ ਹੀ ਸਤਿਗੁਰ ਕੀ ਬਾਣੀ ਸਤ ਸਰੂਪ ਉਹ ਕੌਣ ਹੈ। ਬੰਦੇ ਨੂੰ ਇੱਕ ਵਾਰ ਪਰਖ ਲੈਣਾ ਚਾਹੀਦਾ ਮੇਰਾ ਗੁਰੂ ਕੌਣ ਆ। ਇੱਕ ਵਾਰ ਜਦੋਂ ਪਰਖ ਲਿਆ ਫਿਰ ਵਾਰ-ਵਾਰ ਪਰਖਣ ਦੀ ਲੋੜ ਨਹੀਂ ਹੁੰਦੀ, ਪਰ ਇੱਕ ਵਾਰ ਜ਼ਰੂਰੀ ਹੈ। ਸਤਿਗੁਰ ਪੁਰਖ ਦਿਆਲ ਹੈ, ਗੁਰ ਸਿੱਖ ਪਰਖੈ, ਪੀਰ ਮੁਰੀਦਾਂ ਪਿਰਹੜੀ ਲੱਖ ਮੋਲੀ ਅਨ ਕੱਖੈ। ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਅੱਜ ਦੀ ਇਸ ਪੌੜੀ ਅੰਦਰ ਮਨੁੱਖ ਨੂੰ ਕਈ ਵਿਸ਼ਿਆਂ ਦੇ ਉੱਤੇ ਕਹਿ ਲਓ ਇੱਕ ਇੱਕ ਪੰਕਤੀ ਵਿੱਚ ਚਾਨਣਾ ਪਾਇਆ ਹੈ। ਪਹਿਲੀ ਗੱਲ ਕਿ ਪਰਮਾਤਮਾ ਕੋਈ ਸਮਝ ਆਉਣ ਵਾਲੀ ਵਸਤੂ ਨਹੀਂ ਹੈ ਕਿ ਅਸੀਂ ਆਪਣੀ ਬੁੱਧੀ ਦੇ ਭਾਂਡੇ ਵਿੱਚ ਉਹਨੂੰ ਪਾ ਲਵਾਂਗੇ। ਉਹ ਬੇਪਰਵਾਹ ਅਥਾਹ ਜਾਂ ਅਤੋਲ ਹੈ, ਉਹ ਅਨੰਤ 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 ਸੀਮਾਵਾਂ ਤੱਕ ਹੈ। ਮਨੁੱਖ ਦੀ ਸੁਰਤ ਸਮਝ ਦੇ ਵਿੱਚ ਉਹ ਪੂਰਾ ਕਦੀ ਵੀ ਆ ਨਹੀਂ ਸਕਦਾ। ਜੇ ਬੰਦਾ ਉਹਨੂੰ ਜਾਣ ਲਵੇ ਤੇ ਦੱਸ ਨਹੀਂ ਸਕਦਾ। ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ। ਪਹਿਲੀ ਪੰਕਤੀ 'ਚ ਇਹ ਭਾਵ ਹਨ। ਦੂਜੀ ਪੰਕਤੀ 'ਚ ਦੱਸਿਆ ਕਿ ਜਿਨ੍ਹਾਂ ਨੇ ਗੁਰੂ ਨਾਲ ਆਪਣਾ ਸੰਬੰਧ ਜੋੜਿਆ ਹੈ, ਆਪਣੀ ਸੁਰਤ ਨੂੰ ਜੋੜਿਆ ਹੈ, ਉਹ ਪਰਮਾਤਮਾ ਨੂੰ ਧਿਆਉਂਦੇ ਹਨ। ਜਿਵੇਂ ਮੱਛੀ ਹੈ, ਉਹ ਸਮੁੰਦਰ ਦੀਆਂ ਗਿਣਤੀਆਂ ਮਿਣਤੀਆਂ ਵਿੱਚ ਨਹੀਂ ਪੈਂਦੀ, ਪਰ ਸਮੁੰਦਰ ਦਾ ਆਨੰਦ ਮਾਣਦੀ ਹੈ। ਇੱਦਾਂ ਹੀ ਗੁਰੂ ਕੋਲ ਆਉਣ ਵਾਲਾ ਮਨੁੱਖ ਪਰਮਾਤਮਾ ਦਾ ਅੰਤ ਪਾਉਣ ਵਾਲੇ ਪਾਸੇ ਤਾਂ ਨਹੀਂ ਜਾਂਦਾ। ਕਈ ਬਿਲਕਦੇ ਹਨ, ਅੰਤ ਕਾਰਨ ਕੇਤੇ ਬਿਲਲਾਹੇ, ਤਾਕੇ ਅੰਤ ਨਾ ਪਾਏ ਜਾਹੇ। ਰੱਬ ਦਾ ਅੰਤ ਪਾਉਣ ਨੂੰ ਬਥੇਰੇ ਤੜਫਦੇ ਹਨ, ਪਰ ਉਹ ਉਹਨਾਂ ਦਾ ਆਪਦਾ ਅੰਤ ਨਹੀਂ ਪੈਂਦਾ, ਰੱਬ ਦਾ ਤਾਂ ਉਹਨਾਂ ਨੇ ਕੀ ਪਾਉਣਾ। ਮਹਾਰਾਜ ਫਰਮਾਉਂਦੇ ਹਨ, ਅਕਾਲ ਪੁਰਖ ਬੇਅੰਤ ਹੈ, ਉਹਨੂੰ ਧਿਆਉਣਾ ਹੀ ਬਣਦਾ ਹੈ। ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਾਧ ਨਮਸਕਾਰਾ। ਅਕਾਲ ਪੁਰਖ ਨੂੰ ਧਿਆਉਣ ਵਾਲੇ, ਸਿਮਰਨ ਕਰਨ ਵਾਲੇ, ਜਿਵੇਂ ਨਦੀ ਸਮੁੰਦਰ ਵਿੱਚ ਜਾਂਦੀ ਹੈ ਤੇ ਨਦੀ ਸਮੁੰਦਰ 'ਚ ਸਮਾ ਜਾਂਦੀ ਹੈ, ਸਮੁੰਦਰ ਨੂੰ ਆਪਣੇ ਕੋਲ ਉਹ ਨਹੀਂ ਲੈ ਕੇ ਆਉਂਦੇ। ਨਦੀਆਂ ਅਤੈ ਵਾਹ ਪਵੈ ਸਮੁੰਦ ਨਾ ਜਾਣੀਐ। ਬੀਜ ਖਤਮ ਹੋ ਜਾਂਦਾ ਤਾਂ ਹੀ ਦਰਖਤ ਬਣਦਾ। ਜੇ ਬੀਜ ਸਾਬਤ ਰਹੇਗਾ ਤਾਂ ਉਹ ਦਰਖਤ ਕਿਵੇਂ ਬਣੇਗਾ? ਜੇ ਉਹਨੇ ਦਰਖਤ ਬਣਨਾ ਤਾਂ ਉਹਨੂੰ ਮਿਟਣਾ ਹੀ ਪੈਂਦਾ। ਜਿਹੜਾ ਮਿਟ ਜਾਂਦਾ ਉਹ ਦਰਖਤ ਬਣ ਜਾਂਦਾ, ਜਿਹੜਾ ਨਹੀਂ ਮਿਟਦਾ ਉਹ ਸਾਬਤ ਪਿਆ ਰਹਿੰਦਾ। ਸਾਬਤ ਪਏ ਦਾਣੇ ਨੂੰ ਵੀ ਘੁਣ ਲੱਗ ਸਕਦਾ, ਸੁਸਰੀ ਢੋਰਾ ਜੀ ਜੰਤ ਨਿੱਕੇ ਨਿੱਕੇ ਪੈਦਾ ਹੋ ਕੇ ਉਹਨਾਂ ਦਾਣਿਆਂ ਨੂੰ ਖਾ ਜਾਂਦੇ ਹਨ, ਖਤਮ ਕਰ ਦਿੰਦੇ ਹਨ। ਉਹ ਦੁਬਾਰਾ ਉੱਗਣ ਦੇ ਲਾਇਕ ਵੀ ਨਹੀਂ ਰਹਿੰਦੇ, ਉਹਨਾਂ ਦਾ ਆਟਾ ਵੀ ਨਹੀਂ ਬਣਾਇਆ ਜਾ ਸਕਦਾ। ਇੱਦਾਂ ਹੀ ਮਨੁੱਖੀ ਮਨ ਹੈ, ਇਹ ਇਕਾਗਰ ਹੋਵੇ, ਇੱਕ ਹੋਵੇ, ਤਾਂ ਇਹ ਸੰਗਤ ਵਿੱਚ ਉਪਜਾਊ ਧਰਤੀ ਵਿੱਚ ਹੋਵੇ ਤਾਂ ਹੀ ਇਹ ਮਿਟ ਵੀ ਸਕਦਾ ਹੈ ਔਰ ਉੱਗ ਵੀ ਸਕਦਾ ਹੈ। ਬਾਹਰ ਨਾ ਇਹਨੂੰ ਮਿਟਣਾ ਆਉਂਦਾ, ਨਾ ਇਹਨੂੰ ਉੱਗਣਾ ਆਉਂਦਾ ਹੈ। ਗੁਰੂ ਸਾਹਿਬ ਜੀ ਨੇ ਕੱਲ੍ਹ ਵਾਲੇ ਸ਼ਬਦ ਵਿੱਚ ਖੇਤੀ ਦਾ ਦ੍ਰਿਸ਼ਟਾਂਤ ਦਿੱਤਾ ਸੀ ਕਿ ਗੁਰ ਸਿੱਖੀ ਹਰ ਅੰਮ੍ਰਿਤ ਬੀਜਿਆ, ਹਰ ਅੰਮ੍ਰਿਤ ਨਾਮ ਫਲ ਅੰਮ੍ਰਿਤ ਪਾਇਆ। ਜਮ ਚੂਹਾ ਕਿਰਸ ਨਿਤ ਕੁਰਕਦਾ, ਹਰ ਕਰਤੈ ਮਾਰ ਕਢਾਇਆ। ਕਿਰਸਾਣੀ ਜੰਮੀ ਭਾਉ ਕਰ, ਹਰ ਬੋਹਲ ਬਖਸ਼ ਜਮਾਇਆ। ਬਖਸ਼ਿਸ਼ ਦੇ ਬੋਹਲ ਉਹਨਾਂ ਦੇ ਲੱਗਣਗੇ ਜਿਨ੍ਹਾਂ ਦੀ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਜਿਨ੍ਹਾਂ ਦੇ ਮਨ ਦਾ ਬੀਜ ਸਾਬਤ ਹੈ, ਇੱਕ ਹੈ। ਜੇ ਇੱਕ ਹੋਏ ਤਾਂ ਉਗਵੈ, ਰੁੱਤੀ ਹੂੰ ਰੁੱਤ ਹੋਏ। ਰੁੱਤ ਵੀ ਚੰਗੀ ਹੋਵੇ, ਬੀਜ ਵੀ ਸਾਬਤ ਹੋਵੇ, ਇੱਕ ਰੂਪ ਹੋਵੇ। ਜੇ ਕਿਤੇ ਬੀਜ ਦੀ ਦਾਲ ਬਣ ਜੇ, ਜਿਵੇਂ ਚਨੇ ਉੱਗਦੇ ਨੇ, ਚਨਿਆਂ ਦੀ ਦਾਲ ਥੋੜ੍ਹਾ ਉੱਗਦੀ ਹੈ। ਮਹਾਰਾਜ ਫਰਮਾਉਂਦੇ ਹਨ ਵੀ ਉਹ ਬੀਜ ਪਤ ਲੈ ਗਏ, ਅਬ ਕਿਉ ਉਗਵੈ ਦਾਲ। ਹੁਣ ਦਾਲ ਥੋੜ੍ਹਾ ਉੱਗੇਗੀ। ਜਦੋਂ ਚਨਿਆਂ ਦੀ ਦਾਲ ਹੀ ਬਣ ਗਈ ਤੇ ਉਹਨੇ ਤਾਂ ਕੀ ਉੱਗਣਾ, ਚਨੇ ਉੱਗ ਸਕਦੇ ਆ। ਬੀਓ ਬੀਜ ਪਤ ਲੈ ਗਏ, ਅਬ ਕਿਉ ਉਗਵੈ ਦਾਲ। ਜੇ ਇੱਕ ਹੋਏ ਤਾਂ ਉਗਵੈ, ਰੁੱਤੀ ਹੂੰ ਰੁੱਤ ਹੋਏ। ਨਾਨਕ ਪਾਹੈ ਬਾਹਰਾ, ਕੋਰੈ ਰੰਗ ਨ ਸੋਏ।
ਗੁਰੂ ਮਹਾਰਾਜ ਨੇ ਫਰਮਾਇਆ, ਅਕਾਲ ਪੁਰਖ ਦਾ ਭੈ, ਉਹਦਾ ਡਰ, ਉਹਦਾ ਅਦਬ ਮਨ ਵਿੱਚ ਹੋਣਾ ਚਾਹੀਦਾ। ਜੇ ਉਹ ਨਾ ਨਾ ਹੋਵੇ, ਫਿਰ ਬੰਦਾ ਰੱਬ ਨੂੰ ਖਿਡੌਣਾ ਸਮਝਦਾ। ਨਾਨਕ ਜਿਨ ਮਨ ਭਉ ਤਿਨਾ ਮਨ ਭਾਉ। ਉੱਥੇ ਮਹਾਰਾਜ ਨੇ ਲਿਖਿਆ ਹੈ, ਕਹਿੰਦੇ ਵੀ ਚੇਲੇ ਸਾਜ਼ ਵਜਾਉਣਗੇ, ਗੁਰੂ ਨੱਚਣਗੇ। ਚੇਲੇ ਸਾਜ਼ ਵਜਾਏਂਦੇ, ਨੱਚਣ ਗੁਰੂ ਬਹੁਤ ਬਿਧ ਭਾਈ। ਚੇਲੇ ਬੈਠਣ ਘਰਾਂ ਵਿੱਚ, ਗੁਰ ਉੱਠ ਘਰੀਂ ਤਨਾੜੇ ਜਾਈ। ਹੁਣ ਗੁਰੂ ਪੀਰ ਜਿਨ੍ਹਾਂ ਦੀ ਪੂਜਾ ਹੁੰਦੀ, ਉਹੀ ਤਮਾਸ਼ਾ ਬਣ ਜਾਣ, ਖੇਡ ਬਣ ਜਾਣ, ਨਾਟਕ ਬਣ ਜਾਣ, ਤਾਂ ਸੇਵਕਾਂ ਦੇ ਮਨ ਵਿੱਚ ਡਰ ਭਉ ਨਹੀਂ ਰਹਿੰਦਾ। ਗੁਰੂ ਸਾਹਿਬ ਨੇ ਲਿਖਿਆ ਕਿ ਵਾਇਨ ਚੇਲੇ ਨੱਚਣ ਗੁਰ, ਪੈਰ ਹਿਲਾਇਨ ਫੇਰਨ ਸਿਰ, ਉੱਡ ਉੱਡ ਰਾਵਾ ਝਾਟੈ ਪਾਏ। ਮਿੱਟੀ ਪੈਂਦੀ ਹੈ ਉੱਡ ਕੇ ਸਿਰਾਂ ਵਿੱਚ, ਜਦੋਂ ਉਹ ਗਲੀਆਂ ਵਿੱਚ ਨੱਚ ਟੱਪ ਕੇ ਭਗਤੀ ਕਰਦੇ ਹਨ। ਮਹਾਰਾਜ ਕਹਿੰਦੇ ਇਦਾਂ ਤਾਂ ਭਾਈ ਭਗਤੀ ਨਹੀਂ ਹੁੰਦੀ। ਨੱਚਣ ਕੁੱਦਣ ਮਨ ਕਾ ਚਾਉ, ਨਾਨਕ ਜਿਨ ਮਨ ਭਉ ਤਿਨਾ ਮਨ ਭਾਉ। ਪਹਿਲਾਂ ਆਪਣੇ ਮਹਾਰਾਜ ਦਾ, ਪਰਮੇਸ਼ਰ ਦਾ, ਇਸ਼ਟ ਦਾ ਡਰ ਹੋਵੇ ਮਨ 'ਚ, ਫਿਰ ਉਹਦੇ ਨਾਲ ਪ੍ਰੇਮ ਵੀ ਬਣਦਾ ਤੇ ਵੱਧਦਾ ਹੈ। ਜਿਹਨੇ ਪਹਿਲਾਂ ਹੀ ਰੱਬ ਨੂੰ ਤਮਾਸ਼ਾ ਸਮਝ ਲਿਆ, ਖੇਡ ਸਮਝ ਲਿਆ, ਉਹਨੇ ਗਾਂਹ ਕੀ ਕਰਨਾ। ਸੱਚੇ ਪਾਤਸ਼ਾਹ ਜੀ ਨੇ ਪਾਵਨ ਬਾਣੀ ਚ ਆਖਿਆ, ਪਰਮਾਤਮਾ ਬੇਅੰਤ ਹੈ, ਬੇਅੰਤ ਹੈ, ਬੇਅੰਤ ਹੈ। ਕਬੀਰ ਸਾਹਿਬ ਜੀ ਦਾ ਸ਼ਬਦ ਹੈ। ਆ ਹੁਣੇ ਅੱਜ ਦਾ ਸ਼ਬਦ ਹੁਕਮਨਾਮਾ ਆਪਾਂ ਸਰਵਣ ਕਰਾਂਗੇ, ਬਾਹਰ ਲਿਖਿਆ ਵੀ ਹੋਇਆ ਵੀ ਸਨਕ ਸਨੰਦ ਮਹੇਸ਼ ਸਮਾਨਾ। ਜਿਹੜੇ ਬ੍ਰਹਮਾ ਦੇ ਪੁੱਤਰ ਹਨ ਸਨਕ ਸਨੰਦ ਆਦਿਕ ਸਨਾਤਨ ਸਨਤ ਕੁਮਾਰ, ਕਹਿੰਦੇ ਵੀ ਸਾਰੇ ਜਾਣੇ ਵੀ ਜਿੰਨੇ ਜਿੰਨੇ ਜੋ ਲਿਖਿਆ, ਜੋ ਪੜ੍ਹਿਆ, ਜੋ ਆਖਿਆ, ਜੋ ਸੁਣਾਇਆ, ਜੋ ਸੁਣਿਆ, ਸਾਰਿਆਂ ਨੂੰ ਵੀ ਜੇ ਜੋੜ ਲਈਏ ਤੇ ਰੱਬ ਦੀ ਕੀਮਤ ਤਾਂ ਵੀ ਨਹੀਂ ਪੈ ਸਕਦੀ। ਸਨਕ ਸਨੰਦ ਮਹੇਸ਼ ਸਮਾਨਾ, ਸੇਖ ਨਾਗ ਤੇਰੋ ਮਰਮ ਨ ਜਾਣਾ, ਸੰਤ ਸੰਗਤ ਰਾਮ ਹਿਰਦੈ ਵਸਾਈ। ਬਾਕੀ ਕਿਸੇ ਵੀ ਤਰੀਕੇ ਨਾਲ ਪ੍ਰਮਾਤਮਾ ਤੁਹਾਡੀ ਸਮਝ ਵਿੱਚ ਨਹੀਂ ਆਉਣਾ। ਇੱਕੋ ਇੱਕ ਤਰੀਕਾ ਹੈ, ਉਹ ਹੈ ਸਤ ਸੰਗਤ। ਸਤ ਸੰਗਤ ਤੋਂ ਬਿਨਾਂ ਕੋਈ ਹੋਰ ਜਗ੍ਹਾ ਨਹੀਂ ਹੈ ਜਿੱਥੇ ਕਹਿ ਲਓ ਇਹ ਨਾਮ ਦਾ ਬੀਜ, ਇਹ ਜੋ ਆਤਮਿਕ ਖੇਤੀ ਹੈ, ਇਹ ਪ੍ਰਫੁੱਲਤ ਹੋ ਸਕਦੀ ਹੋਵੇ। ਸੱਚੇ ਪਾਤਸ਼ਾਹ ਜੀ ਆਪਣੀ ਪਾਵਨ ਬਾਣੀ 'ਚ ਫਰਮਾਉਂਦੇ ਨੇ, ਸੰਗਤ ਨਾਲ ਜੋ ਮਿਲਿਆ ਉਹ ਤਰਦਾ ਹੈ। ਮੇਰੇ ਮਾਧਵ ਜੀ, ਸਤ ਸੰਗਤ ਮਿਲੇ ਸੋ ਤਰਿਆ। ਸਾਰਿਆਂ ਦੁਨੀਆ ਦੇ ਕੰਮਾਂ 'ਚੋਂ ਸਭ ਤੋਂ ਵਧੀਆ ਕੰਮ ਇਹੀ ਹੈ ਕਿ ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੰਗਤ ਵਿੱਚ ਆ ਕੇ ਦੋ ਘੜੀਆਂ ਪ੍ਰਮਾਤਮਾ ਦਾ ਨਾਮ ਆਪਣੇ ਹਿਰਦੇ 'ਚ ਵਸਾ ਕੇ ਬੰਦਾ ਆਪਣੇ ਆਪ ਵਿੱਚ ਵੱਡੀਆਂ ਤਬਦੀਲੀਆਂ ਕਰ ਸਕਦਾ। ਜੇ ਕੋਈ ਸੰਗਤ ਨਾ ਕਰੇ, ਉਹ ਆਪਣੇ ਵਿੱਚ ਤਬਦੀਲੀ ਦੀ ਆਸ 1% ਵੀ ਨਹੀਂ ਕਰ ਸਕਦਾ। ਠਾਂ ਜਾ ਸਕਦਾ ਹੈ, ਹੋਰ ਉੱਚਾ ਨਹੀਂ ਉੱਠ ਸਕਦਾ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਹਨ, ਅਕਾਲ ਪੁਰਖ ਵਾਹਿਗੁਰੂ ਬੇਅੰਤ ਹੈ, ਉਹਦੀ ਸੰਗਤ ਵਿੱਚ ਆ ਕੇ ਹੀ ਸੋਝੀ ਹੁੰਦੀ ਹੈ, ਉਹਦੀ ਬੇਅੰਤਤਾਈ ਦਾ ਪਤਾ ਵੀ ਇੱਥੇ ਆ ਕੇ ਲੱਗਦਾ ਹੈ। ਕਿੰਨਾ ਕੁ ਬੇਅੰਤ ਹੈ? ਸਤਿਗੁਰੂ ਮਹਾਰਾਜ ਇੱਥੇ ਫਰਮਾਉਂਦੇ ਨੇ, ਉਹ ਅਨੰਤ ਅਨੰਤ ਕਹਿ ਲੋ ਇਹ ਬ੍ਰਹਮੰਡ ਅੱਗੇ ਤੋਂ ਅੱਗੇ, ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ। ਇਹ ਇੱਕ ਬ੍ਰਹਮੰਡ ਹੈ ਜਿਹਦੇ ਅੱਗੇ ਵਿਗਿਆਨ ਨੇ ਹੱਥ ਖੜੇ ਕੀਤੇ ਨੇ, ਇਹਦੇ ਅਖੀਰ ਤੱਕ ਨਹੀਂ ਪਹੁੰਚਿਆ ਜਾ ਸਕਦਾ। ਔਰ ਇਹਦੇ ਵਰਗੇ ਕਿੰਨੇ ਹਨ? ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ, ਪ੍ਰਤਪਾਲੈ ਨਿਤ ਸਾਰ ਸੰਭਾਲੇ, ਇੱਕ ਗੁਣ ਨਹੀਂ ਮੂਰਖ ਜਾਤਾ। ਬੰਦੇ ਦੀ ਮੂਰਖਤਾ ਇਸ ਵਿੱਚ ਹੈ ਕਿ ਇਹ ਉਹਦੇ ਗੁਣਾਂ ਨੂੰ ਨਹੀਂ ਜਾਣਦਾ। ਇਹਦਾ ਫਰਜ਼ ਇਹ ਬਣਦਾ ਹੈ ਕਿ ਉਸ ਅਕਾਲ ਪੁਰਖ ਦੇ ਗੁਣਾਂ ਨੂੰ ਯਾਦ ਕਰੇ, ਉਹਦੇ ਗੁਣ, ਉਹਦੇ ਪਰਉਪਕਾਰ ਆਪਣੇ ਮਨ ਵਿੱਚ ਵਸਾਵੇ। ਅਕਾਲ ਪੁਰਖ ਵਾਹਿਗੁਰੂ ਨੇ ਕਿੰਨਾ ਸੋਹਣਾ ਸਾਨੂੰ ਇਹ ਮਨੁੱਖਾ ਸਰੀਰ ਬਖਸ਼ਿਆ ਹੈ, ਇਹ ਕੀਮਤੀ ਜੀਵਨ ਬਖਸ਼ਿਆ ਹੈ। ਅਕਾਲ ਪੁਰਖ ਨੇ ਇਸ ਜੀਵਨ ਨੂੰ ਚੱਲਦਾ ਰੱਖਣ ਲਈ ਬੇਅੰਤ ਦਾਤਾਂ ਦਿੱਤੀਆਂ ਹਨ। ਉਹਨਾਂ ਸਾਰੀਆਂ ਦਾ ਧੰਨਵਾਦ ਕਰੇ, ਪਰਮਾਤਮਾ ਦੇ ਗੁਣ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਰੱਖੇ। ਇਹ ਬੰਦੇ ਦੀ ਡਿਊਟੀ ਹੈ। ਪਰ ਬੰਦਾ ਇਹਨਾਂ ਗੱਲਾਂ ਨੂੰ ਭੁੱਲ ਜਾਂਦਾ ਤੇ ਰੱਬ ਦਾ ਅੰਤ ਪਾਉਣ ਦੀ ਕੋਸ਼ਿਸ਼ ਕਰਦਾ ਹੈ। ਮਹਾਰਾਜ ਫਿਰ ਸਮਝਾਉਂਦੇ ਹਨ ਕਿ ਅਕਾਲ ਪੁਰਖ ਜਿਹੜਾ ਹੈ ਉਹ ਅਤੁੱਲ ਹੈ, ਉਹ ਸਾਡੇ ਤੋਲ ਵਿੱਚ, ਸਾਡੇ ਹਿਸਾਬ ਵਿੱਚ ਆਉਣ ਵਾਲਾ ਨਹੀਂ ਹੈ। ਆਓ ਵਿਚਾਰ ਕਰੀਏ। ਧੰਨ ਗੁਰੂ ਰਾਮਦਾਸ ਮਹਾਰਾਜ ਚੌਥੇ ਪਾਤਸ਼ਾਹ ਜੀ ਇਸ ਪ੍ਰਕਾਰ ਬਖਸ਼ਿਸ਼ ਕਰਦੇ ਹਨ।
ਸਤਨਾਮ ਵਾਹਿਗੁਰੂ ਸਾਹਿਬ ਜੀ। ਪੌੜੀ। ਤੂੰ ਬੇਪਰਵਾਹ ਅਥਾਹ ਹੈ, ਅਤੁਲ ਕਿਉ ਤੁਲੀਐ।
ਸਤਿਗੁਰੂ ਰਾਮਦਾਸ ਮਹਾਰਾਜ ਪਰਮਾਤਮਾ ਨੂੰ, ਅਕਾਲ ਪੁਰਖ ਨੂੰ ਸੰਬੋਧਨ ਹੋ ਕੇ ਕਹਿੰਦੇ ਨੇ ਕਿ ਤੂੰ ਬੇਪਰਵਾਹ ਹੈ, ਬੇਪਰਵਾਹ ਹੈ, ਤੈਨੂੰ ਕਿਸੇ ਦੀ ਪਰਵਾਹ ਨਹੀਂ, ਮੁਹਤਾਜੀ ਨਹੀਂ, ਗੁਲਾਮੀ ਨਹੀਂ। ਤੂੰ ਆਪਣੇ ਫੈਸਲੇ ਲੈਣ ਵਿੱਚ ਆਜ਼ਾਦ ਹੈ। ਦੁਨੀਆ ਦੇ ਉੱਤੇ ਜੰਮਣ ਵੀ ਹੈ, ਦੁਨੀਆ ਦੇ ਉੱਤੇ ਮਰਨ ਵੀ ਹੈ। ਜਿਹਨੇ ਜੰਮਣ ਬਣਾਇਆ ਉਹਨੇ ਮਰਨ ਵੀ ਬਣਾਇਆ। ਹੁਕਮੇ ਜੰਮਣ ਹੁਕਮੇ ਮਰਨਾ। ਪਾਤਸ਼ਾਹ ਕਹਿੰਦੇ ਹਨ, ਹੁਕਮੀ ਹੁਕਮ ਚਲਾਏ ਰਾਹ, ਨਾਨਕ ਵਿਗਸੈ ਬੇਪਰਵਾਹ। ਉਹ ਬੇਪਰਵਾਹ ਹੈ, ਸਦਾ ਵਿਕਸਦਾ, ਸਦਾ ਆਨੰਦ ਵਿੱਚ ਹੁੰਦਾ ਹੈ। ਸਾਗਰ 'ਚ ਲਹਿਰਾਂ ਪੈਦਾ ਵੀ ਹੁੰਦੀਆਂ, ਸਾਗਰ ਦੇ ਵਿੱਚ ਲਹਿਰਾਂ ਸਮਾ ਵੀ ਜਾਂਦੀਆਂ। ਧੂੜ ਦੇ ਵਿੱਚੋਂ ਧੂੜ ਦੇ ਕਣ ਉੱਪਰ ਵੀ ਉੱਡਦੇ ਆ, ਵਾਪਸ ਧੂੜ ਵਿੱਚ ਵੀ ਸਮਾ ਜਾਂਦੇ ਹਨ। ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਭ। ਕਦੀ ਸਾਰਾ ਕੁਝ ਖਿਲਾਰ ਲੈਣਾ, ਪਸਾਰ ਲੈਣਾ, ਕਦੀ ਸਾਰਾ ਕੁਝ ਇਕੱਠਾ ਕਰ ਲੈਣਾ, ਇਹੀ ਉਹਦੀ ਸ੍ਰਿਸ਼ਟੀ ਹੈ। ਬਾਜ਼ੀਗਰ ਜਿਵੇਂ ਪਹਿਲਾਂ ਤਮਾਸ਼ਾ ਦਿਖਾਉਂਦਾ, ਸਾਰਾ ਸਮਾਨ ਖਿੰਡਾ ਦਿੰਦਾ ਚੌਂਕ ਦੇ ਵਿੱਚ, ਫਿਰ ਉਹ ਹੌਲੀ ਹੌਲੀ ਸਾਰਾ ਇਕੱਠਾ ਕਰ ਲੈਂਦਾ। ਬਾਜ਼ੀਗਰ ਡੰਕ ਵਜਾਈ, ਸਭ ਖਲਕ ਤਮਾਸ਼ੇ ਆਈ। ਬਾਜ਼ੀਗਰ ਸਵਾਂਗ ਸਕੇਲਾ, ਆਪਣੇ ਰੰਗ ਰਵੈ ਅਕੇਲਾ। ਇਹ ਸ੍ਰਿਸ਼ਟੀ ਦਾ, ਧਰਤੀ ਦਾ ਪਸਾਰਾ ਉਹ ਆਪੇ ਹੀ ਪਸਾਰ ਲੈਂਦਾ, ਆਪੇ ਹੀ ਇਕੱਠਾ ਕਰ ਲੈਂਦਾ।